Thank <laughs> you.

लाजम वोट प्रारंभ बैठक वास्ते वदिया कुर्सियां स्टाफ दी रोटी पानी दा प्रबंध पुलिस दा प्रबंध बहुत वदिया है लोकानु कहा है जी आयानु अपनी मर्जी दी वोट पाके जरूर जाओ चोंड कमिशन भारत वल्लो प्रबंध बहुत वदिया है ਕਿ ਇਸ ਨਾਲ ਬੁਲਾ ਕਾ ਤੁਹਾਨੂੰ ਜੇ ਅਸੀਂ ਮੈਚ 2 ਤਬਰ 2026 ਤੇ ਮੇਰੀ ਡਿਊਟੀ ਲੱਗੀ ਹੈ ਮੈਂ ਐਸਨ ਕਾਲਜ ਬੂਥ ਨੰਬਰ 152 ਤੇ ਆਪਣੀ ਡਿਊਟੀ ਨਿਭਾ ਰਿਹਾ ਹਾਂ ਇਹ ਸਾਡਾ ਮਾਡਲ ਬੂਥ ਬਣਿਆ ਤੇ ਇੱਥੇ ਸਾਰੇ ਪ੍ਰਬੰਧ ਕੀਤੇ ਹੋਏ ਹਨ ਪਾਣੀ ਦੀ ਸ਼ਪੀਲ ਦਾ ਪ੍ਰਬੰਧ ਹੈ ਪੱਖਿਆਂ ਦਾ ਪ੍ਰਬੰਧ ਹੈ ਕੂਲਰ ਦਾ ਫੋਲਿੰਗ ਪਾਰਟੀ ਲਈ ਕੂਲਰ ਦਾ ਬੋਟਲਾਂ ਲਈ ਕੂਲਰ ਦਾ ਇਸਕਾ ਦਾ ਸਾਰਿਆਂ ਦਾ ਪ੍ਰਬੰਧ ਬਹੁਤ ਸਾਰੀ ਮੁਸ਼ਕਿਲਾਂ ਗਿਆ ਹੈ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਦੇ ਨਾਲ ਹੀ ਸਾਰਾ ਪ੍ਰਬੰਧ ਕੀਤਾ ਗਿਆ ਤੇ ਪੂਰੀ ਇਮਾਨਦਾਰੀ ਨਾਲ ਤੰਦੇਈ ਨਾਲ ਤੇ ਸ਼ਾਂਤੀਪੂਰਵਕ ਇਹ ਚੋਣਾਂ ਨਿਭੇ ਤੜਨ ਦਾ 好的。<laughs> uh.